ਖੁਸ਼ੀ ਮਨਾਓ, ਹੱਸੋ ਗਾਓ, ਹੱਸਣ ਖੇਡਣ ਮਨ ਕਾ ਚਾਓ। ਗੁਰਬਾਣੀ ਵੀ ਕਹਿੰਦੀ ਆ ਕਿ ਹੱਸਣ ਖੇਡਣ ਮਨ ਕਾ ਚਾਓ, ਐਵੇਂ ਨਾ ਤੰਗ ਦਿਲੀ ਵਿਖਾਓ, ਉਸ ਦਾਤੇ ਦਾ ਸ਼ੁਕਰ ਮਨਾਓ। ਵਕਤ ਦੇ ਹੱਥ ਸਿਰੇ ਕੁਝ ਨਹੀਂ ਹੋਣਾ, ਢਲੀ ਜਵਾਨੀ ਬਹਿ ਬਹਿ ਰੋਣਾ, ਫਿਰ ਮਰ ਜਾਣੇ ਮਾਣ ਗਏ ਤੋਂ ਬੈਠ ਕੀਰਨੇ ਪਾਵੇਂਗਾ। ਦੁਨੀਆ ਮੇਲਾ ਦੋ ਦਿਨ ਦਾ, ਹੱਸ ਗਾ ਲੈ ਮੁਹੱਬਤਾਂ ਪਾ ਲੈ, ਕੀ ਲੈ ਜਾਏਗਾ, ਢਲੀ ਜਵਾਨੀ ਬੁੱਢੀ ਉਮਰੇ ਰਹਿ ਰਹਿ ਕੇ ਪਛਤਾਏਗਾ। ਤੁਹਾਡੀਆਂ ਉਮਰਾਂ ਛੋਟੀਆਂ ਨੇ ਵੇਖਣ ਵਾਲੀਆਂ ਮੈਨੂੰ ਲੱਗਦੀਆਂ। ਇਹ ਸਾਰਾ ਗੁਰਦਾਸ ਮਾਨ ਸਾਹਿਬ ਦਾ ਮਸਾਲਾ ਜੀ। ਇਹ ਗੁਰਦਾਸ ਮਾਨ ਸਾਹਿਬ ਨੇ ਜੋ ਦੁਨੀਆ ਦੇ ਉੱਪਰ ਕੀਤਾ ਹੈ, ਉਹ ਆਪਣੇ ਆਪ ਦੇ ਵਿੱਚ ਬਹੁਤ ਮਹਾਨ ਹੈ। ਕੋਈ ਮੰਨੇ ਕੋਈ ਨਾ ਮੰਨੇ, ਕੁਦਰਤ ਦੇ ਰੰਗਾਂ ਦੀ ਗੱਲ ਜਿੰਨੀ ਗੁਰਦਾਸ ਮਾਨ ਸਾਹਿਬ ਨੇ ਕੀਤੀ ਆ, ਕਿ ਜਿੰਨਾ ਕੁਦਰਤ ਨਾਲ ਲੋਕਾਂ ਨੂੰ ਗੁਰਦਾਸ ਮਾਨ ਸਾਹਿਬ ਨੇ ਜੋੜਿਆ, ਉਹ ਵੀ ਆਪਣੇ ਆਪ ਦੇ ਵਿੱਚ ਮੈਂ ਗੱਲ ਕਰਦਾ ਹੁੰਦਾ ਸੀ ਕਿ ਦੁਨੀਆ ਦੇ ਵਿੱਚ ਪੰਜ ਗੱਗੇ, ਪੰਜ ਗੱਗੇ, ਗੁਣੀ, ਗਿਆਨੀ, ਗੁਣਵਾਨ, ਗੁਣਵੰਤ ਤੇ ਪੰਜਵਾਂ ਮੈਂ ਕਹਿੰਦਾ ਗੁਰਦਾਸ ਮਾਨ ਸਾਹਿਬ। ਇਹ ਬਹੁਤ ਘੱਟ ਲੋਕਾਂ ਦੇ ਸਾਹਮਣੇ ਹਿੱਸੇ ਆਉਂਦੇ ਨੇ ਕਿ ਬੰਦਾ ਸੋਹਣਾ ਸੁਨੱਖਾ ਵੀ ਹੋਵੇ, ਕੱਦ ਕਾਠ ਵੀ ਹੋਵੇ, ਅਕਲ ਵੀ ਹੋਵੇ, ਸੂਰਤ ਵੀ ਹੋਵੇ, ਸਿਰਤ ਵੀ ਹੋਵੇ, ਸੀਰਤ ਵੀ ਹੋਵੇ ਤੇ ਫਿਰ ਵੀ ਇੰਨਾ ਨਿਵਿਆ ਹੋਵੇ, ਇੰਨਾ ਗਰਾਊਂਡ ਨੂੰ ਟੱਚ ਕੀਤਾ ਬੰਦਾ ਹੋਵੇ, ਜਿਹੜਾ ਵੀ ਬੰਦਾ ਮਿਲਦਾ ਉਹਦੇ ਪੈਰੀ ਪੈ ਜਾਂਦਾ। ਸੋ ਗੁਰਦਾਸ ਮਾਨ ਸਾਹਿਬ ਸਾਡੇ ਨਾਲ ਕਈ ਵਾਰ ਮਿਲਿਆ ਮੈਂ ਉਹਨਾਂ ਨੂੰ ਤੇ ਬੜੇ ਬੜੀ ਰੂਹਾਨੀ ਰੂਹ ਨੇ। ਸੋ ਮੈਂ ਕੋਈ ਵਕੀਲ ਨਹੀਂ ਹੈ ਜੀ ਗੁਰਦਾਸ ਮਾਨ ਸਾਹਿਬ ਦਾ, ਇਹ ਨਾ ਹੋਵੇ ਕਿ ਤੁਸੀਂ ਮੇਰੇ ਡਾਂਗਾ ਲੈ ਕੇ ਮਗਰ ਲੱਗ ਜਾਓ। ਸੋ ਤੁਹਾਡੀ ਆਪਣੀ ਮਰਜ਼ੀ ਹੈ ਜੀ, ਮੇਰੀ ਆਪਣੀ ਮਰਜ਼ੀ ਆ। ਸਾਡੀ ਜਿੱਥੇ ਲੱਗੀ ਆ ਤੂੰ ਲੱਗੀ ਰਹਿਣ ਦੇ, ਤੇ ਜੇ ਲੋਕੀ ਕਹਿੰਦੇ ਠੱਗੀ ਆ ਤੇ ਠੱਗੀ ਰਹਿਣ ਦੇ। ਸੋ ਪ੍ਰੋਗਰਾਮ ਸਵਾਗਤ ਹੈ ਜੀ, ਮੈਂ ਤੁਹਾਡਾ ਆਪਣਾ ਹੋਸਟ ਜੱਸੀ ਸੰਧੂ ਪਿੰਡ ਢੰਡੀਆਂ, ਤੇ ਮਸਤੀ ਮਸਤ ਮਲੰਗਾਂ ਦੀ ਦੇ ਵਿੱਚ ਸ਼ਾਇਦ ਗੁਰਦਾਸ ਮਾਨ ਸਾਹਿਬ ਨਾਲ ਮੇਰਾ ਪਿਆਰ ਇਸ ਕਰਕੇ ਵੀ ਜ਼ਿਆਦਾ ਹੈ ਕਿਉਂਕਿ ਉਹ ਵੀ ਮਲੰਗ ਨੇ ਤੇ ਅਸੀਂ ਵੀ ਮਲੰਗ ਹਾਂ। ਇਹ ਮਲੰਗ ਬੀੜੀਆਂ ਪੀਣ ਵਾਲੇ ਨਹੀਂ, ਇਹ ਮਲੰਗ ਕੁਦਰਤ ਦੇ ਰੰਗਾਂ ਨੂੰ ਪੀਣ ਵਾਲੇ, ਇਹ ਮਲੰਗ ਸੂਟੇ ਲਾਉਣ ਵਾਲੇ ਨਹੀਂ, ਇਹ ਨਾਮ ਦੀ ਮਸਤੀ ਵਾਲੇ ਮਲੰਗਾਂ ਦੀ ਗੱਲ ਕਰ ਰਿਹਾ ਮੈਂ। ਸੋ ਤੁਸੀਂ ਸਾਡੇ ਨਾਲ ਜੁੜੇ ਰਹੋ। ਆਪਣੇ ਕੋਲੇ ਅੱਜ ਫਿਰ ਦੁਬਾਰਾ ਦਸ ਤਰੋ ਤਰਾਜ਼ੀਨ ਖਬਰਾਂ ਨੇ ਜੀ, ਤਰੋ ਤਰਾਜ਼ੀਨ। ਜੋ ਤੁਹਾਨੂੰ ਇੱਥੇ ਮਿਲਣਾ ਉਹ ਸ਼ਾਇਦ ਤੁਹਾਨੂੰ ਪੂਰਾ ਇੰਟਰਨੈਟ ਫਰੋਲ ਕੇ ਵੀ ਨਹੀਂ ਮਿਲਣਾ, ਕਿਉਂਕਿ ਮੈਂ ਖੁਦ ਸਾਰਾ ਇੰਟਰਨੈਟ ਫਰੋਲਿਆ ਹੁੰਦਾ। ਸੋ ਇਹ ਨਿਚੋੜ ਹੈ, ਇਹ 'ਚ ਆਪਾਂ ਜ਼ਿੰਦਗੀ ਦੇ ਨਿਚੋੜ ਦੀਆਂ ਗੱਲਾਂ ਵੀ ਕਰਾਂਗੇ ਤੇ ਜਿਹੜੇ ਆਪਣੇ ਨਵੇਂ ਸਿਸਟਮ ਆ ਰਹੇ ਨੇ, ਜਿਵੇਂ ਕਿ ਕੈਨੇਡਾ ਦੀ ਇਮੀਗ੍ਰੇਸ਼ਨ ਵਿੱਚ ਚੇਂਜਸ ਹੋ ਰਹੀਆਂ ਨੇ, ਉਹਨਾਂ ਦੀ ਗੱਲਬਾਤ ਵੀ ਕਰਾਂਗੇ। ਲਓ ਜੀ, ਸਸਕੈਚੁਅਨ ਗਵਰਨਮੈਂਟ ਦੇ ਵੱਲੋਂ ਇੱਕ ਆਫਰ ਦਿੱਤੀ ਜਾ ਰਹੀ ਹੈ ਲੋਕਾਂ ਨੂੰ ਕਿ ਜੇਕਰ ਤੁਸੀਂ ਸਸਕੈਚੁਅਨ ਦੇ ਇਸ ਪਿੰਡ ਵਿੱਚ ਮੂਵ ਹੁੰਦੇ ਹੋ ਤਾਂ ਗਵਰਨਮੈਂਟ ਤੁਹਾਨੂੰ ਤੀਹ ਹਜ਼ਾਰ ਡਾਲਰ ਦੀ ਗ੍ਰਾਂਟ ਦੇਵੇਗੀ ਜੀ ਘਰ ਬਣਾਉਣ ਦੇ ਲਈ।
ਅੱਗੇ ਆਪਾਂ ਖਬਰਾਂ ਤੁਹਾਡੇ ਲਈ ਪੇਸ਼ ਕਰਦੇ ਰਹੇ ਹਾਂ ਕਿ ਅਮਰੀਕਾ ਦਾ ਆਹ ਟਾਊਨ ਤੁਹਾਨੂੰ ਇੰਨੇ ਪੈਸੇ ਦੇ ਰਿਹਾ, ਆਹ ਟਾਊਨ ਤੁਹਾਨੂੰ ਦੇ ਰਿਹਾ। ਪਿੱਛੇ ਜੇ ਅਲਬਰਟਾ ਨੇ ਪ੍ਰੋਗਰਾਮ ਚਲਾਇਆ ਸੀ, ਅਲਬਰਟਾ is calling, ਉਹਦੇ 'ਚ ਅਲਬਰਟਾ ਗਵਰਨਮੈਂਟ ਸਿਰਫ ਪੰਜ ਹਜ਼ਾਰ ਡਾਲਰ ਦਿੰਦੀ ਸੀ ਤੇ ਉਹਦੇ ਵਿੱਚ ਉਹ ਟੈਕਸ ਕ੍ਰੈਡਿਟ ਸਨ ਵੈਸੇ। ਤੇ ਇਹਦੇ ਵਿੱਚ ਮੇਰੇ ਖਿਆਲ ਨਾਲ ਇਹ ਜਦੋਂ ਪੂਰੀ ਖਬਰ ਪੜ੍ਹਾਂਗੇ ਤਾਂ ਟੈਕਸ ਕ੍ਰੈਡਿਟ ਵਗੈਰਾ ਨਿਕਲਣਗੇ। ਸਸਕੈਚਵਨ ਦੇ ਇਸ ਟਾਊਨ ਦੇ ਵਿੱਚ ਜੇ ਤੁਸੀਂ ਮੂਵ ਹੁੰਦੇ ਹੋ ਤਾਂ ਤੁਹਾਨੂੰ ਤੀਹ ਹਜ਼ਾਰ ਡਾਲਰ ਘਰ ਬਣਾਉਣ ਦੇ ਲਈ ਗਵਰਨਮੈਂਟ ਦੇਵੇਗੀ। ਇਸ ਟਾਊਨ ਦਾ ਨਾਮ ਨੋਟ ਕਰ ਲਵੋ ਜੀ, ਇਸ ਦਾ ਨਾਮ ਹੈ town of Moosomin, M O M O S S O M I N, town of Moosomin, Moosomin, Moosomin. Google ਕਰ ਲਵੋ, ਸਸਕੈਚਵਨ ਦਾ ਟਾਊਨ ਹੈ ਜੀ ਇਹ। ਇੱਕ ਵੀਡੀਓ ਹੈ ਸਾਡੇ ਕੋਲੇ, ਉਹ ਅਸੀਂ ਜਿਹੜੀਆਂ ਛੋਟੀਆਂ ਵੀਡੀਓ ਬਣਾਵਾਂਗੇ ਉਹ 'ਚ ਦਿਖਾਵਾਂਗੇ, ਹੁਣ ਮੇਰੇ ਕੋਲ ਸਿਸਟਮ ਨਹੀਂ ਹੈਗਾ ਕਿ ਮੈਂ ਉਹਨੂੰ ਸਿਰ ਚਲਾ ਸਕਾਂ। ਉਹ ਜਿਹੜੀਆਂ ਵੀਡੀਓਜ਼ ਨੇ ਜੀ, ਉਹਦੇ 'ਚ ਇਹ ਦਿਖਾਇਆ ਗਿਆ ਕਿ ਕੈਲੀਫੋਰਨੀਆ ਦੇ ਵਿੱਚ ਹੁਣ ਜਿਹੜੀ ਪੁਲਿਸ ਹੈਗੀ ਆ, ਉਹ ਪੁਲਿਸ ਆਫਿਸਰ ਤਾਂ ਚਲੋ ਉਹਨਾਂ ਨੇ ਭਰਤੀ ਕਰਨੇ ਕਰਨੇ ਹਨ, ਪਰ ਹੁਣ ਨਾਲ ਦੀ ਨਾਲ ਉਹ ਰੋਬੋਟ ਹਾਇਰ ਕਰਨ ਲੱਗ ਪਏ ਨੇ। ਇਹ ਨਾ ਮੈਂ ਇੱਕ ਕਿਤਾਬ ਪੜ੍ਹੀ ਸੀ ਬਹੁਤ ਪਹਿਲਾਂ। ਲਗਭਗ ਦੁਨੀਆ ਦੇ ਵਿੱਚ ਜਿੰਨੀਆਂ ਵੀ ਕਿਤਾਬਾਂ ਬਣੀਆਂ ਨੇ ਉਹ ਇਤਿਹਾਸ ਤੇ ਬਣੀਆਂ ਨੇ ਕਿ ਪਿੱਛੇ ਦੁਨੀਆ ਕਿਹੋ ਜਿਹੀ ਸੀ, ਪਰ ਇੱਕੋ ਇੱਕ ਕਿਤਾਬ ਸੀਗੀ ਉਹ, ਜਿੰਨੀਆਂ ਕੁ ਮੈਂ ਕਿਤਾਬਾਂ ਹੁਣ ਤੱਕ ਪੜ੍ਹੀਆਂ ਨੇ, ਉਹ ਇੱਕ ਕਿਤਾਬ ਸੀ ਕਿ ਆਉਣ ਵਾਲਾ ਭਵਿੱਖ ਕਿਸ ਤਰ੍ਹਾਂ ਦਾ ਹੋਵੇਗਾ, ਆਉਣ ਵਾਲਾ ਵੀਹ ਸਾਲ, ਪੰਜਾਹ ਸਾਲ, ਜਾਂ ਪ੍ਰੈਡਿਕਸ਼ਨ ਕਿਸ ਤਰ੍ਹਾਂ ਦੀ ਸੀ ਦੁਨੀਆ ਦੀ ਕਿ ਵੀ ਆਉਣ ਵਾਲੇ ਲੋਕ ਲੋਕ ਕਿਸ ਤਰ੍ਹਾਂ ਹੋਣਗੇ। ਉਸ ਕਿਤਾਬ ਦੇ ਵਿੱਚ ਘੱਟੋ ਘੱਟ ਪੰਦਰਾਂ ਸਾਲ ਪਹਿਲਾਂ ਮੈਂ ਗੱਲ ਪੜ੍ਹੀ ਸੀ ਇਹ ਕਿ ਇੱਕ ਪੁਲਿਸ ਰੋਬੋਟ ਤੁਹਾਨੂੰ ਰੋਕਿਆ ਕਰੇਗਾ, ਉਹ ਪੁੱਛੇਗਾ ਤੁਹਾਡਾ ਨਾਮ ਕੀ ਆ, ਮੇਰਾ ਨਾਮ ਫਲਾਨਾ ਸਿੰਘ, ਫਲਾਨਾ ਕੌਰ, ਜੋ ਵੀ ਆ, ਤੁਹਾਡਾ ਐਡਰੈਸ ਕੀ ਆ। ਜਿਵੇਂ ਉਹ ਪ੍ਰੋਪਰ ਦੇ ਨਾਲ ਨਾਲ ਤੁਹਾਡਾ ਰੈਕੋਰਡ ਚੈੱਕ ਕਰਕੇ ਦੱਸਿਆ ਕਰੇਗਾ ਕਿ ਤੁਹਾਡੇ ਕੋਈ ਅਰੈਸਟ ਵਾਰੰਟ ਜਾਂ ਤੁਹਾਡੇ ਦੇ ਉੱਪਰ ਕੇਸ ਵਗੈਰਾ। ਕਹਿਣ ਦਾ ਮਤਲਬ ਪੁਲਿਸ ਆਫਿਸਰ ਦੀ ਜ਼ਿੰਮੇਵਾਰੀ ਘੱਟ ਜਾਵੇਗੀ ਤੇ ਉਹ ਜੇ ਕੋਈ ਬੰਦਾ ਉਹ ਜਾਂ ਉਹਨੂੰ ਮਿਲ ਗਿਆ ਤੁਰੇ ਫਿਰਦੇ ਨੂੰ ਤੇ ਫਿਰ ਉਹ ਰਿਪੋਰਟ ਕਰੇਗਾ ਵੀ ਆਹ ਬੰਦੇ ਦਾ ਰਿਕਾਰਡ ਖਰਾਬ ਆ ਤੇ ਇਹਨੂੰ ਆਣ ਕੇ ਫੜ ਲਵੋ। ਸੋ ਇਸ ਤਰ੍ਹਾਂ ਦੇ ਰੋਬੋਟ ਕੁਝ ਆ ਰਹੇ ਨੇ ਜੀ ਕੈਲੀਫੋਰਨੀਆ 'ਚ। ਮੈਂ ਤੁਹਾਨੂੰ ਜਿਹੜੀ ਵੀਡੀਓ ਹੈਗੀ ਮੈਂ ਤੁਹਾਨੂੰ ਛੋਟੀਆਂ ਵੀਡੀਓ ਦਿਖਾਊਂਗਾ ਉਹ। ਤੀਜੀ ਜਿਹੜੀ ਖਬਰ ਇਹ ਹੈਗੀ ਹੈ ਜੀ ਆਪਣੇ ਕੋਲੇ ਕਿ ਕੈਨੇਡਾ ਦੇ ਵਿੱਚ ਕੰਪਨੀਆਂ ਬਹੁਤ ਤਕੜੀ, ਉਹਨੂੰ ਕਹਿੰਦੇ ਮੈਗਨਾ, ਠੀਕ ਹੈ ਜੀ। ਜਿਹੜੀ ਮੈਗਨਾ ਕੰਪਨੀ ਹੈਗੀ, ਮੋਸਟਲੀ ਲੋਕ ਜਾਣਦੇ ਨੇ ਮੈਗਨਾ ਨੂੰ, ਉਹ ਆਟੋ ਪਾਰਟ ਵਿੱਚ ਕੰਮ ਕਰਦੇ ਨੇ ਜ਼ਿਆਦਾ। ਤੇ ਉਹਦੇ ਵਿੱਚ ਇਹਨਾਂ ਦੇ ਵੱਲੋਂ ਇੱਕ ਨਵਾਂ ਇੰਜਨ ਬਣਾਇਆ ਗਿਆ। ਪਹਿਲਾਂ ਇੰਜਨ ਤੁਹਾਨੂੰ ਪਤਾ ਕਿ ਮਿੱਟੀ ਦੇ ਤੇਲ ਤੇ ਚੱਲਦੇ ਸੀ, ਡੀਜ਼ਲ ਵਾਲੇ ਆਏ, ਪੈਟਰੋਲ ਵਾਲੇ ਆਏ, ਕੋਲੇ ਵਾਲੇ ਆਏ, ਫਿਰ ਟੈਸਲਾ ਨੇ ਬਿਜਲੀ ਵਾਲੇ ਬਣਾਏ। ਇਹਦੇ ਵਿੱਚ ਇਹੋ ਜਿਹੀ ਕੋਈ ਚੀਜ਼ ਯੂਜ਼ ਨਹੀਂ ਹੋਊ। ਹੁਣ ਤੁਸੀਂ ਸੋਚਦੇ ਹੋਵੋਗੇ ਹਾਈਡਰੋਜਨ ਇੰਜਨ ਆ ਰਹੇ ਨੇ, ਇਹ ਹਾਈਡਰੋਜਨ ਵਾਲੇ ਇੰਜਨ ਵੀ ਨਹੀਂ, ਹਾਈਡਰੋਜਨ ਵਾਲੀ ਗੱਲ ਹੀ ਹੁਣ ਪੁਰਾਣੀ ਹੋ ਗਈ ਆ। ਇਹ ਇੱਕ ਨਵੀਂ ਤਰ੍ਹਾਂ ਦਾ ਇੰਜਨ ਹੈ, ਹੋਵੇਗਾ ਇਹ ਇਲੈਕਟ੍ਰਿਕ ਇੰਜਨ, ਪਰ ਇਹ ਇਹਨਾਂ ਚੀਜ਼ਾਂ ਤੋਂ ਕਿਸੇ ਚੀਜ਼ ਤੇ ਨਹੀਂ ਚੱਲੇਗਾ। ਜਿਹੜੀ ਇਹਦੀ ਬਹੁਤੀ ਡਿਟੇਲ ਹੈਗੀ ਆਪਾਂ ਆਉਣ ਵਾਲੇ ਦਿਨਾਂ 'ਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਸੀਂ ਗੂਗਲ ਤੇ ਪਾ ਕੇ ਦੇਖ ਸਕਦੇ ਹੋ ਮੈਗਨਾ ਇਲੈਕਟ੍ਰਿਕ ਇੰਜਨ, ਤੁਹਾਨੂੰ ਇਹ ਖਬਰ ਪੂਰੀ ਪੁਸ਼ਟੀ ਹੋ ਜਾਵੇਗੀ, ਠੀਕ ਹੈ ਜੀ। ਇੰਡੀਆ ਤੋਂ ਜੇ ਵਿਜ਼ਟਰ ਵੀਜ਼ਾ ਲਵਾਉਣਾ ਚਾਹੁੰਦੇ ਹੋ ਤਾਂ ਇੰਡੀਆ ਤੋਂ ਵਿਜ਼ਟਰ ਵੀਜ਼ਾ ਲਵਾਉਣ ਵੇਲੇ ਇਸ ਗੱਲ ਦਾ ਖਿਆਲ ਰੱਖੋ ਕਿ ਜੇਕਰ ਜਿਹੜੇ ਬੰਦੇ ਦਾ ਵਿਜ਼ਟਰ ਵੀਜ਼ਾ ਤੁਸੀਂ ਅਪਲਾਈ ਕਰ ਰਹੇ ਹੋ, ਜੇਕਰ ਉਹਦੀ ਉਮਰ ਅਠਾਰਾਂ ਸਾਲ ਤੋਂ ਉੱਪਰ ਆ ਤੇ ਉਹ ਕੋਈ ਜੋਬ ਵਗੈਰਾ ਕਰ ਰਹੇ ਨੇ, ਤੇ ਜਿਹੜੇ ਫੰਡਸ ਨੇ, ਜਿਹੜਾ ਬੈਂਕ ਅਕਾਊਂਟ ਹੈ, ਉਹ ਉਹਨਾਂ ਦੇ ਨਾਮ ਤੇ ਹੀ ਹੋਣਾ ਚਾਹੀਦਾ ਤੇ ਜਿਹੜੇ ਫੰਡਸ ਨੇ ਉਹ ਮੇਨ ਐਪਲੀਕੈਂਟ ਦੇ ਖਾਤੇ 'ਚ ਹੀ ਪਏ ਹੋਣੇ ਜ਼ਰੂਰੀ ਨੇ। ਇਹਦੇ ਨਾਲ ਤੁਹਾਡੇ ਵੀਜ਼ਾ ਲੱਗਣ ਦੇ ਚਾਂਸ ਵੱਧ ਜਾਣਗੇ। ਠੀਕ ਹੈ ਜੀ। ਸੋ ਜੇਕਰ ਤੁਸੀਂ ਆਪਣਾ ਵੀਜ਼ਾ ਲਵਾਉਣਾ ਚਾਹੁੰਦੇ ਹੋ ਇੰਡੀਆ ਤੋਂ, ਵਟਸ ਆਪਣਾ ਵਿਜ਼ਟਰ ਵੀਜ਼ਾ, ਤਾਂ ਆਹ ਜਿਹੜਾ ਥੱਲੇ ਵਾਲਾ ਨੰਬਰ ਹੈਗਾ ਜੀ, ਇਹਦੇ ਉੱਪਰ ਤੁਸੀਂ WhatsApp ਕਰਕੇ ਲਿਖੋ ਵਿਜ਼ਟਰ, ਤੁਹਾਨੂੰ ਇੱਕ ਲਿਸਟ ਆ ਜਾਵੇਗੀ। ਉਹ ਡਾਕੂਮੈਂਟ ਰੈਡੀ ਕਰ ਲਵੋ ਤੇ ਫਿਰ ਤਿੰਨਾਂ ਦਫ਼ਤਰਾਂ ਦੇ ਵਿੱਚੋਂ ਬਰੈਂਪਟਨ, ਜੀਰਾ ਜਾਂ ਮੋਹਾਲੀ ਵਿੱਚੋਂ ਕਿਤੇ ਭੇਜ ਸਕਦੇ ਹੋ। ਠੀਕ ਹੈ ਜੀ। ਤੇ ਇਹਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਜੀ ਕਿ ਜੇਕਰ ਤੁਹਾਡੇ ਘਰ 'ਚ ਕੋਈ ਖੁਸ਼ੀ ਦਾ ਸਮਾਗਮ ਆ ਰਿਹਾ ਹੈ ਤਾਂ ਤੁਸੀਂ ਵੀਡੀਓਗ੍ਰਾਫੀ, ਫੋਟੋਗ੍ਰਾਫੀ ਦੀ ਭਾਲ ਦੇ ਵਿੱਚ ਹੋ ਤਾਂ ਮੋਗਾ ਵੀਡੀਓ ਪਿਛਲੇ ਵੀਹ ਸਾਲ ਤੋਂ ਸਰਵਿਸਿਜ਼ ਦੇ ਰਹੇ ਨੇ। ਨੰਬਰ ਇਹਨਾਂ ਦਾ ਗੂਗਲ ਕਰ ਲਿਆ ਜੋ। ਇਹਦੇ ਨਾਲ ਨਾਲ ਜੇਕਰ ਤੁਸੀਂ ਕੋਈ ਬਿਜ਼ਨਸਮੈਨ ਹੋ, ਕੋਈ ਵੈਬਸਾਈਟ ਬਣਾਉਣੀ ਆ, ਕੋਈ ਤੁਹਾਨੂੰ ਸੋਸ਼ਲ ਮੀਡੀਆ ਦੀ ਹੈਲਪ ਚਾਹੀਦੀ ਆ, ਤਾਂ ਹੀਰੋ ਮੀਡੀਆ ਇਹਨਾਂ ਨਾਲ ਗੱਲ ਕੀਤੀ ਜਾ ਸਕਦੀ ਹੈ। ਹੀਰੋ ਮੀਡੀਆ ਨੰਬਰ ਤੁਸੀਂ ਗੂਗਲ ਤੇ ਆ ਕੇ ਲੈ ਸਕਦੇ ਹੋ। ਇੱਕ ਨਾ ਆਪਣੇ ਲੋਕਾਂ 'ਚ ਬਹੁਤ ਵੱਡਾ ਭੁਲੇਖਾ, ਜਿੰਨਾ ਮਰਜ਼ੀ ਇਹਨਾਂ ਨੂੰ ਦੱਸ ਦਿਓ, ਪਰ ਕਈ ਵਾਰ ਨਾ ਕੁਝ ਸ਼ਬਦ ਇਹਨਾਂ ਦੇ ਮੂੰਹ ਤੇ ਚੜ੍ਹੇ ਹੁੰਦੇ ਆ। ਇੰਡੀਆ ਤੋਂ ਲੋਕ ਆਪਦੇ ਰਿਸ਼ਤੇਦਾਰ ਨੂੰ ਕਹਿੰਦੇ ਹਨ ਕਿ ਮੈਨੂੰ ਸਪਾਂਸਰ ਭੇਜ। ਟੈਕਨੀਕਲੀ ਸਪਾਂਸਰ ਬੰਦਾ ਸਿਰਫ ਤੇ ਸਿਰਫ ਆਪਦੀ ਘਰ ਵਾਲੀ, ਜਿਵੇਂ ਆਪਾਂ ਸਪਾਊਜ਼ਲ ਦੀ ਗੱਲ ਕਰਦੇ ਹਾਂ, ਉਹਦੇ under spousal open work permit ਜਾਂ ਮਾਂ ਪਿਓ ਨੂੰ ਸਪਾਂਸਰ ਕਰਨਾ, ਜੇ ਪਹਿਲਾਂ ਪ੍ਰੋਗਰਾਮ ਚੱਲਦੇ ਹੁੰਦੇ ਸੀਗੇ, ਮੰਮੀ ਡੈਡੀ ਵੀ ਨਾਲ ਸਾਰੇ ਆ ਜਾਂਦੇ, ਉਹ ਸਪਾਂਸਰ ਹੁੰਦਾ। ਪਰ ਜਦੋਂ ਤੁਸੀਂ ਕਿਸੇ ਨੂੰ ਵਿਜ਼ਿਟਰ ਵੀਜ਼ੇ ਤੇ ਬੁਲਾਉਣਾ ਹੁੰਦਾ ਤਾਂ ਉਹ ਸਪਾਂਸਰ ਨਹੀਂ ਹੁੰਦੀ, ਉਹ ਇਨਵੀਟੇਸ਼ਨ ਹੁੰਦਾ। ਸੋ ਤੁਸੀਂ ਇਹ ਕਹਿਣ ਲੱਗੇ ਤੋਂ ਕਿ ਮੈਨੂੰ ਇਨਵੀਟੇਸ਼ਨ ਭੇਜ, ਕਿ ਇੱਧਰਲਾ ਬੰਦਾ ਜ਼ਿੰਮੇਵਾਰ ਨਹੀਂ ਹੁੰਦੀ ਇੱਕ ਤਰ੍ਹਾਂ ਦੀ, ਉਹ ਸਿਰਫ ਬੰਦਾ ਇਨਵੀਟੇਸ਼ਨ ਦੇਣਾ ਚਾਹੁੰਦਾ ਕਿਸੇ ਨੂੰ ਕਿ ਮੈਂ ਚਾਹੁੰਦਾ ਕਿ ਮੇਰਾ ਇਹ ਭੈਣ ਭਰਾ ਮੈਨੂੰ ਮਿਲਣ ਆਵੇ। ਵਿਜ਼ਿਟਰ ਵੀਜ਼ੇ ਤੇ ਟੂਰਿਸਟ ਵੀਜ਼ੇ 'ਚ ਫਰਕ ਹੁੰਦਾ। ਵਿਜ਼ਿਟਰ ਵੀਜ਼ਾ ਹੁੰਦਾ ਤੁਸੀਂ ਕਿਸੇ ਨੂੰ ਵਿਜ਼ਿਟ ਕਰਨ ਜਾ ਰਹੇ ਹੋ, ਟੂਰਿਸਟ ਵੀਜ਼ਾ ਹੁੰਦਾ ਘੁੰਮਣ ਫਿਰਨ ਵਾਲਾ, ਜਿਸ 'ਚ ਤੁਹਾਨੂੰ ਕਿਸੇ ਤਰ੍ਹਾਂ ਦੇ ਇਨਵੀਟੇਸ਼ਨ ਦੀ ਜ਼ਰੂਰਤ ਨਹੀਂ ਪੈਂਦੀ। ਸੋ ਅੱਗੇ ਤੋਂ ਜਦੋਂ ਤੁਸੀਂ ਕਿਸੇ ਨੂੰ ਇਹ ਕਹਿਣਾ ਕਿ ਮੈਨੂੰ ਕੈਨੇਡਾ ਨੂੰ ਬੁਲਾਓ, ਉਹਨੂੰ ਤੁਸੀਂ ਸਪਾਂਸਰ ਨਹੀਂ ਕਹਿਣਾ, ਇਹ ਸ਼ਬਦ ਗਲਤ ਹੈ। ਤੁਸੀਂ ਇਹ ਕਹਿਣਾ ਕਿ ਮੈਨੂੰ ਇਨਵੀਟੇਸ਼ਨ ਭੇਜੋ ਜੀ। ਤੇ ਤੁਸੀਂ ਜੇ ਇੰਡੀਆ ਤੋਂ ਆਪਣਾ ਵਿਜ਼ਿਟਰ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਤੁਹਾਡਾ ਇੰਡੀਆ ਵਾਲਾ ਨੰਬਰ ਹੈਗਾ ਜੀ ਆਪਣਾ ਜੀਰਾ ਦਫ਼ਤਰ ਦਾ, ਗੂਗਲ ਕਰਕੇ ਉਹਦੇ WhatsApp ਜਾ ਕੇ ਲਿਖੋ ਵਿਜ਼ਿਟਰ, ਤੁਹਾਨੂੰ ਇੱਕ ਲਿਸਟ ਮਿਲ ਜਾਵੇਗੀ। ਉਹ ਡਾਕੂਮੈਂਟਸ ਰੈਡੀ ਕਰਕੇ ਤੁਸੀਂ ਜ਼ੀਰਾ ਦਫ਼ਤਰ ਜਾਂ ਮੋਹਾਲੀ ਦਫ਼ਤਰ ਨਾਲ ਗੱਲ ਕਰ ਸਕਦੇ ਹੋ। ਠੀਕ ਹੈ ਜੀ। ਇੱਕ ਬਹੁਤ ਵੱਡੀ ਚੀਜ਼ ਸੀਗੀ ਜੀ ਹੋਈ ਪਿੱਛੇ ਜੇ ਕਿ ਜਿਹੜੇ ਇੱਥੋਂ ਦੇ ਏਜੰਟ ਸਨ, ਉਹਨਾਂ ਨੇ ਕੀ ਕੀਤਾ ਕਿ ਜਿਹੜੇ ਬਾਹਰ ਨੋਵਾ ਸਕੋਸ਼ੀਆ, ਸਚਕਾ, ਉਧਰ ਨੂੰ ਕਿਤੇ ਹੋਰਾਂ ਥਾਵਾਂ ਦੇ ਉੱਪਰ, ਕਿਉਂਕਿ ਉੱਥੇ ਲੋਕਾਂ ਨੂੰ ਬੜਾ ਪਤਾ ਨਹੀਂ ਸੀ ਕਿ ਜੌਬ ਆਫਰ ਜਾਂ ਜੋਬਾਂ ਵੀ ਵਿਕ ਜਾਂਦੀਆਂ ਨੇ, ਤਾਂ ਉਹਨਾਂ ਨੂੰ ਉਹਨਾਂ ਨੇ ਜਾ ਕੇ ਗੱਲ ਕਰ ਲਈ ਕਿ ਅਸੀਂ ਤੁਹਾਨੂੰ ਜਵਾਕ ਭੇਜਾਂਗੇ, ਤੁਸੀਂ ਬੰਦੇ ਤਾਂ ਰੱਖਣੇ ਰੱਖਣੇ ਕੰਮ ਤੇ, ਥੋੜ੍ਹੇ ਬਹੁਤੇ ਪੈਸੇ ਤੁਸੀਂ ਲੈ ਲਓ, ਥੋੜ੍ਹੇ ਬਹੁਤੇ ਸਾਨੂੰ ਦੇ ਦਿਓ। ਹਰ ਬੰਦਾ ਲਾਲਚ 'ਚ ਆ ਜਾਂਦਾ ਤੇ ਬਹੁਤ ਬੱਚਿਆਂ ਨੂੰ ਇੱਥੋਂ A B C D province ਵਿੱਚ ਭੇਜ ਦਿੱਤਾ ਗਿਆ।
ਪਰ ਹੁਣ ਖੁਸ਼ੀ ਦੀ ਖਬਰ ਇਹ ਆ ਕਿ ਜੇ ਤੁਸੀਂ Nova Scotia, New Brunswick, Newfoundland, P E I ਜਾਂ ਹੋਰਾਂ ਕਿਸੇ ਇੱਧਰ ਉੱਧਰ ਚਲੇ ਗਏ ਸੀ ਪੀ ਆਰ ਦੇ ਲਈ, ਖਾਸ ਕਰ ਵਿਨੀਪੈਗ ਚਲੇ ਗਏ ਸੀਗੇ, ਤੁਹਾਡੇ ਕੋਲ ਜਿਹੜਾ ਵਰਕ ਪਰਮਿਟ ਹੈ ਉਹ ਸਾਲ ਤੋਂ ਜ਼ਿਆਦਾ ਪਿਆ ਹੋਇਆ ਜੇ ਵੀ, ਤੁਸੀਂ ਵਾਪਸ ਮੁੜ ਆਓ। Ontario ਨੇ ਨਵੇਂ ਪ੍ਰੋਗਰਾਮ ਖੋਲ੍ਹੇ ਆ, ਲਗਭਗ ਉਹ 'ਚ ਬਹੁਤ ਸਾਰੇ ਬੱਚੇ ਉਹ 'ਚ ਐਲੀਜੀਬਲ ਹੋ ਰਹੇ ਨੇ। ਉਹਦੀ ਪ੍ਰੋਪਰ ਗਾਈਡੈਂਸ ਜੇ ਲੈਣੀ ਆ ਤਾਂ ਫਿਰ ਤੁਹਾਨੂੰ ਟੀ ਐਸ ਇਮੀਗ੍ਰੇਸ਼ਨ ਦਾ ਇੱਥੇ ਇੱਕ ਨੰਬਰ ਹੈਗਾ, ਇਹ ਆਹ ਨੰਬਰ ਇੱਥੇ ਥੱਲੇ ਵਾਲਾ, ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਇੱਕ ਵਾਰੀ ਦੁਬਾਰਾ ਫਿਰ ਗੱਲ ਕਰੀਏ ਆਪਾਂ ਹੀਰੋ ਵੈਲਡਿੰਗ ਦੀ। ਆਪਾਂ ਹੀਰੋ ਵੈਲਡਿੰਗ ਦੇ ਉੱਪਰ ਜ਼ੋਰ ਇਸ ਕਰਕੇ ਦਿੰਨੇ ਆ ਕਿ ਪੂਰੇ ਇਮੀਗ੍ਰੇਸ਼ਨ ਦੀ ਸਟੱਡੀ ਕਰਨ ਤੋਂ ਬਾਅਦ ਜਿਹਨੇ ਪ੍ਰੋਗਰਾਮ ਚੱਲਦੇ ਨੇ ਵੇਖਿਆ ਇਹਨਾਂ ਦੇ ਵਿੱਚ, ਤਾਂ ਕਿਸੇ ਵਿੱਚ ਸਕਿੱਲ ਟ੍ਰੇਡ ਦੇ ਵਿੱਚ ਤੁਹਾਨੂੰ ਨਾ ਤਾਂ ਕਿਸੇ ਨੇ ਜੌਬ ਦੇਣੀ ਆ ਵਿਦਆਊਟ ਲਾਇਸੈਂਸ, ਨਾ ਕਿਸੇ ਨੇ ਤੁਹਾਨੂੰ ਜੌਬ ਦੇਣੀ ਆ ਵਿਦਆਊਟ ਐਕਸਪੀਰੀਅੰਸ। ਫਲੋਰਿੰਗ ਦਾ ਕੋਈ ਲਾਇਸੈਂਸ ਨਹੀਂ ਬਣਿਆ, ਪੇਂਟਿੰਗ ਦਾ ਕੋਈ ਲਾਇਸੈਂਸ ਨਹੀਂ ਬਣਿਆ ਜਿਹੜਾ ਗਵਰਨਮੈਂਟ ਵੱਲੋਂ ਹੋਵੇ। ਖੈਰ, ਡਿਪਲੋਮਾ ਹੋ ਸਕਦਾ। ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਅੱਠ ਮਹੀਨੇ ਤੋਂ ਲੈ ਕੇ ਸੋਲਾਂ ਮਹੀਨੇ ਦੀ ਪੜ੍ਹਾਈ ਕਰਨੀ ਪੈਂਦੀ ਪ੍ਰੋਪਰ ਜਾ ਕੇ, ਫਿਰ ਸਾਰਾ ਕੁਛ ਉਹੀ A to Z ਨਵਾਂ ਕਰਕੇ। ਤੇ ਵੈਲਡਿੰਗ ਇੱਕੋ ਇੱਕ ਚੀਜ਼ ਇਹੋ ਜਿਹੀ ਬਚਦੀ ਹੈ ਜਿਹੜਾ ਤੁਸੀਂ ਪ੍ਰਾਈਵੇਟ ਕਾਲਜ ਤੋਂ ਚਾਲੀ ਘੰਟਿਆਂ ਦਾ ਕੋਰਸ ਕਰਨ ਤੋਂ ਬਾਅਦ ਆਪਦਾ ਸੀ ਡਬਲਯੂ ਬੀ ਦਾ ਲਾਇਸੈਂਸ ਲੈ ਕੇ ਤੇ ਤੁਹਾਨੂੰ ਜੌਬ ਲੱਭਣੀ ਬਹੁਤ ਈਜ਼ੀ ਹੋ ਜਾਂਦੀ ਆ, ਕਿਉਂਕਿ ਮਸ਼ੀਨਾਂ ਚਲਾਉਣੀਆਂ ਹੁੰਦੀਆਂ ਨੇ ਇਹਦੇ ਵਿੱਚ। ਕੋਈ ਵੀ ਕੰਪਨੀ ਤੁਹਾਨੂੰ ਡਾਇਰੈਕਟ ਮਸ਼ੀਨ ਦੀ ਜੌਬ ਨਹੀਂ ਦੇਵੇਗੀ, ਕਿਉਂਕਿ ਉਹਨਾਂ ਕੋਲ ਟਾਈਮ ਨਹੀਂ ਹੈਗਾ ਤੁਹਾਨੂੰ ਸਿਖਾਉਣ। ਹੁਣ ਇੱਕ ਚੀਜ਼ ਦੇਖੋ, ਤੁਸੀਂ ਅੱਜ ਕਿਸੇ ਕੰਪਨੀ 'ਚ ਗਏ, ਤੁਸੀਂ ਕਿਹਾ ਜੀ ਮੈਂ ਵੈਲਡਿੰਗ ਦਾ ਕੰਮ ਕਰਨਾ ਚਾਹੁੰਦਾ, ਤੁਸੀਂ ਦੋ ਦਿਨ ਲਾਏ, ਕੰਪਨੀ ਨੇ ਕਿਹਾ ਠੀਕ ਹੈ ਜੀ ਆ ਜਾਓ, ਤੁਹਾਨੂੰ ਦੋ ਚਾਰ ਦਿਨ ਲਾ ਕੇ ਸਿਖਾਇਆ ਅਗਲਿਆਂ ਨੇ ਜਾਂ ਕੁਛ ਵੀ ਆ, ਤੁਸੀਂ ਕਿਹਾ ਮੈਨੂੰ ਚੰਗਾ ਲੱਗਾ, ਮੈਂ ਭੱਜ ਗਿਆ। ਨੁਕਸਾਨ ਕਿਹਦਾ ਹੋਇਆ? ਕੰਪਨੀ ਦਾ। ਤੁਸੀਂ ਤਾਂ ਆ ਗਏ, ਜਿਹੜੇ ਦੋ ਚਾਰ ਦਿਨ ਲਾਏ ਤੁਹਾਨੂੰ ਪੈਸੇ ਮਿਲ ਜਾਣੇ ਆ। ਪਰ ਜੇ ਤੁਸੀਂ ਪ੍ਰੋਪਰ ਡਿਪਲੋਮਾ ਜਾਂ ਸੀ ਡਬਲਯੂ ਬੀ ਦਾ ਲਾਇਸੈਂਸ ਲੈ ਕੇ ਜਾਓਗੇ, ਫਿਰ ਤੁਸੀਂ ਭੱਜੋਗੇ ਨਹੀਂ, ਕਿਉਂਕਿ ਤੁਸੀਂ ਉਸ ਐਨਵਾਇਰਮੈਂਟ ਦੇ ਵਿੱਚ ਪਹਿਲਾਂ ਕੰਮ ਸਿੱਖਿਆ ਹੁੰਦਾ। ਕੰਪਨੀ ਨੂੰ ਵੀ ਯਕੀਨ ਹੁੰਦਾ ਕਿ ਬੰਦਾ ਸੀਰੀਅਸ ਹੈ, ਤਾਂ ਹੀ ਇਹ ਲਾਇਸੈਂਸ ਲਈ ਫਿਰਦਾ। ਤੁਹਾਨੂੰ ਜੌਬ ਮਿਲਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਸਾਢੇ ਸਤਾਰਾਂ ਅਠਾਰਾਂ ਹਜ਼ਾਰ ਜੌਬ ਇਸ ਵੇਲੇ ਪੂਰੀ ਕੈਨੇਡਾ ਵਾਈਡ ਅਵੇਲੇਬਲ ਆ। ਤੁਸੀਂ ਗੂਗਲ ਤੇ ਪਾ ਕੇ ਚੈੱਕ ਕਰ ਲਵੋ, ਨੋ ਪ੍ਰੋਬਲਮ। ਵੈਲਡਿੰਗ ਦਾ ਲਾਇਸੈਂਸ ਲੈਣਾ ਹੈਗਾ ਤਾਂ ਹੀਰੋ ਵੈਲਡਿੰਗ ਸਕੂਲ, ਕਲਾਸਾਂ ਵੀਕਐਂਡ ਤੇ ਵੀ ਓਪਨ ਨੇ। ਕਲਾਸਾਂ ਹੁਣ ਸ਼ਾਮ ਨੂੰ ਛੇ ਤੋਂ ਅੱਠ ਤੇ ਹੋ ਸਕਦਾ ਅੱਠ ਤੋਂ ਦਸ ਵੀ ਓਪਨ ਹੋ ਜਾਣ, ਤੇ ਜਾਂ ਛੇ ਤੋਂ ਦਸ, ਚਾਰ ਘੰਟੇ ਦੀ ਕਲਾਸ ਵੀ ਲਾਈ ਜਾ ਸਕਦੀ ਆ। ਚਾਲੀ ਘੰਟੇ ਹੁੰਦੇ ਨੇ ਵੱਧ ਤੋਂ ਵੱਧ। ਜਿੰਨੀ ਜਲਦੀ ਤੁਸੀਂ ਸਿੱਖ ਲਵੋਗੇ, ਜਿਵੇਂ ਆਪਾਂ ਗੱਡੀ ਦਾ ਲਾਇਸੈਂਸ ਲੈਣਾ ਹੁੰਦਾ, ਕਾਰ ਦਾ, ਕਈ ਬੰਦੇ ਦੋ ਲਾਇਸੈਂਸ ਸਿੱਖ ਜਾਂਦੇ ਆ, ਕਈਆਂ ਨੂੰ ਦਸਾਂ ਦੀ ਲੋੜ ਪੈਂਦੀ ਆ, ਉਸ ਹਿਸਾਬ ਦੇ ਨਾਲ ਤੁਸੀਂ ਅੱਗੇ ਚੱਲ ਸਕਦੇ ਹੋ। ਤੇ ਸਿਰਫ ਪੱਚੀ ਸੌ ਡਾਲਰ ਦਾ ਲਾਇਸੈਂਸ ਹੈ ਜੀ, ਤੁਸੀਂ ਇਹਨਾਂ ਨਾਲ ਗੱਲ ਕਰ ਲਵੋ। ਤੇ ਇੱਕ ਹੋਰ ਵੱਡੀ ਬਹੁਤ ਖੁਸ਼ੀ ਦੀ ਖਬਰ ਇਹ ਆ ਰਹੀ ਹੈ ਜੀ ਕਿ ਜਿਹੜੇ ਇਹ ਸਕੂਲ ਹਨ ਹੀਰੋ ਵੈਲਡਿੰਗ ਵਾਲੇ, ਇਹਨਾਂ ਦੇ ਵੱਲੋਂ ਹੋ ਸਕਦਾ ਹੈ ਕਿ ਬਹੁਤ ਜਲਦੀ ਫਲੋਰਿੰਗ ਤੇ ਪੇਂਟਿੰਗ ਦੇ ਕੋਰਸ ਵੀ ਐਡ ਕੀਤੇ ਜਾਣ। ਫਲੋਰਿੰਗ ਤੇ ਪੇਂਟਿੰਗ ਦਾ ਕੋਰਸ ਜਾਂ ਇਹਦੀ ਪੜ੍ਹਾਈ ਇਹੋ ਜਿਹੀ ਆ ਕਿ ਜੇ ਤੁਸੀਂ ਕਰ ਲੈਂਦੇ ਹੋ, ਤੁਹਾਨੂੰ ਜੌਬ ਮਿਲ ਜਾਂਦੀ ਬਾਅਦ ਵਿੱਚ, ਤਾਂ ਤੁਸੀਂ ਆਰਾਮ ਨਾਲ ਆਪਣੀ ਜੌਬ ਲੱਭ ਕੇ ਇੱਕ ਸਾਲ ਦਾ ਐਕਸਪੀਰੀਅੰਸ ਕਰਨ ਤੋਂ ਬਾਅਦ ਤੁਸੀਂ ਆਪਦੀ ਪੀ ਐਨ ਪੀ ਲਗਾ ਸਕਦੇ ਹੋ। ਤੁਸੀਂ ਜੇਕਰ ਨੋਵਾ ਸਕੋਸ਼ੀਆ ਵੀ ਗਏ ਸੀਗੇ, ਤੇ ਉੱਥੇ ਤੁਹਾਨੂੰ ਜੌਬ ਨਹੀਂ ਮਿਲ ਰਹੀ, ਤਾਂ ਵਾਪਸ ਮੁੜ ਆਓ, ਇਹ ਲਾਇਸੈਂਸ ਲੈ ਜਾਵੋ, ਉੱਥੇ ਕੇ ਜੌਬ ਅਪਲਾਈ ਕਰੋ। ਨੋਵਾ ਸਕੋਸ਼ੀਆ 'ਚ ਇੱਕ ਬਹੁਤ ਵਧੀਆ ਸਟਰੀਮ ਹੈ ਜਿਹਨੂੰ ਕ੍ਰਿਟੀਕਲ ਕੰਸਟਰਕਸ਼ਨ ਪਾਇਲਟ ਕਹਿੰਦੇ ਆ, ਉਹਦੇ ਵਿੱਚ ਵੀ ਵੈਲਡਰ ਆਉਂਦੇ ਨੇ। ਤੁਸੀਂ ਉੱਥੇ ਵੀ ਜੌਬ ਆਰਾਮ ਨਾਲ ਕਰ ਸਕਦੇ ਹੋ ਤੇ ਆਰਾਮ ਨਾਲ ਪੀਆਰ ਹੋ ਸਕਦੇ ਹੋ। ਠੀਕ ਹੈ ਜੀ। ਇੱਕ ਹੋਰ ਬੜੀ ਵੱਡੀ ਖਬਰ ਇਹ ਆਈ ਹੈ ਜੀ ਕਿ ਇੰਡੀਆ ਦੀ ਜਿਹੜੀ ਇਕਨੋਮੀ ਹੈ, ਉਹਦੇ ਉੱਪਰ ਖਬਰਾਂ ਇਹ ਆ ਰਹੀਆਂ ਹਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਕਨੋਮੀ ਹੈ ਜੀ, ਇਹ ਪਚਵੰਜਾ ਟ੍ਰਿਲੀਅਨ ਦੀ ਹੋ ਸਕਦੀ ਆ। ਪਚਵੰਜਾ ਟ੍ਰਿਲੀਅਨ ਦਾ ਮਤਲਬ ਇਹ ਆ ਕਿ ਅਮਰੀਕਾ ਨਾਲੋਂ ਵੱਡੀ ਤੇ ਚਾਈਨਾ ਨਾਲੋਂ ਵੱਡੀ। ਤੇ ਇਹ ਉਹ ਕਹਿ ਰਹੇ ਨੇ ਜੀ ਕਿ ਇਹਦਾ ਰੀਜ਼ਨ ਇਹ ਆ ਕਿ ਇੰਡੀਆ ਕੋਲ ਪਾਪੂਲੇਸ਼ਨ ਬਹੁਤ ਆ, ਕੰਜ਼ੰਪਸ਼ਨ ਬਹੁਤ ਆ ਚੀਜ਼ਾਂ ਦੀ, ਕਿਉਂਕਿ ਅੱਗੇ ਸੀਗਾ ਲੋਕ, ਮੰਨ ਲਓ ਕਿ ਐਗਜ਼ਾਮਪਲ ਆ ਕਿ ਪਿੰਡਾਂ 'ਚ ਰਹਿੰਦੇ ਸਨ, ਉੱਥੇ ਆਪਣਾ ਜੀਵਨ ਗੁਜ਼ਾਰੀ ਜਾਂਦੇ ਸਨ। ਪਰ ਹੁਣ ਪਿੰਡਾਂ ਵਾਲੇ ਬੰਦੇ ਨੂੰ ਵੀ ਏਸੀ ਚਾਹੀਦੇ ਨੇ, ਪਿੰਡਾਂ ਵਾਲੇ ਬੰਦੇ ਨੂੰ ਵੀ ਗੱਡੀ ਚਾਹੀਦੀ ਆ, ਪਿੰਡਾਂ ਵਾਲੇ ਬੰਦੇ ਨੂੰ ਵੀ ਫੈਂਸੀ ਚੀਜ਼ਾਂ ਚਾਹੀਦੀਆਂ ਨੇ। ਸੋ ਕੰਜ਼ੰਪਸ਼ਨ ਵੱਧ ਗਈ। ਤਾਂ ਉਹਨਾਂ ਨੇ ਇੱਕ ਲੱਖਣ ਇਹ ਲਾਇਆ ਵਾ ਕਿ ਆਉਣ ਵਾਲੇ ਸੰਤਾਲੀ ਤੱਕ ਪਚਵੰਜਾ ਟ੍ਰਿਲੀਅਨ ਦੀ ਇਕਨੋਮੀ ਹੋ ਸਕਦੀ ਆ। ਮੇਰੇ ਤਾਇਆ ਜੀ ਹਨ master Jora Singh, B S C B Ed master ਨੇ, ਉਹ ਹੈਡ ਮਾਸਟਰ ਰਿਟਾਇਰ ਹੋਏ ਨੇ, ਪ੍ਰਿੰਸੀਪਲ ਸੀਗੇ ਉਹ। ਉਹ ਕਹਿੰਦੇ ਹੁੰਦੇ ਸੀਗੇ ਕਿ ਇੰਡੀਆ ਦੇ ਵਿੱਚ, ਇੰਡੀਆ ਨੂੰ ਜਿਹੜੀ ਆਬਾਦੀ ਹੈ ਨਾ ਇਹਦੀ, ਜੇ ਤਾਂ ਇੰਡੀਆ ਨੂੰ ਸਾਂਭ ਗਿਆ ਤਾਂ ਇਹਦੇ ਨਾਲ ਦੀ ਤਾਕਤ ਕੋਈ ਨਹੀਂ, ਜੇ ਤੋਂ ਨਾ ਸਾਂਭਿਆ ਤੇ ਇਹਦੋਂ ਵੱਡਾ ਡਰਾਬੈਕ ਜਾਂ ਜਿਹੜੀ ਆਪਾਂ ਕਹਿ ਦਿੰਦੇ ਆ ਪ੍ਰੋਬਲਮ ਕੋਈ ਨਹੀਂ। ਹਾਂਜੀ, ਸੋ ਆਪਣੇ ਕੋਲ ਇੱਕ ਖਬਰ ਹੋਰ ਆ ਰਹੀ ਹੈ ਜੀ ਬਹੁਤ ਵਧੀਆ ਕਿ ਇੰਡੀਆ ਤੋਂ ਬਹੁਤ ਸਾਰੇ ਲੋਕਾਂ ਨੇ ਆਪਦੇ ਵਿਜ਼ਟਰ ਵੀਜ਼ੇ ਅਪਲਾਈ ਕੀਤੇ ਸਨ ਕੈਨੇਡਾ ਦੇ, ਤੇ ਉਹਨਾਂ ਨੂੰ ਹੁਣ ਆਲਮੋਸਟ ਤਿੰਨ ਤਿੰਨ ਚਾਰ ਚਾਰ ਮਹੀਨੇ ਹੋ ਗਏ ਨੇ, ਉਹਨਾਂ ਦਾ ਕੋਈ ਵੀ ਜਵਾਬ ਨਹੀਂ ਆ ਰਿਹਾ। ਤੇ ਉਹਦਾ ਮੇਨ ਰੀਜ਼ਨ ਇਹ ਮੰਨਿਆ ਜਾ ਰਿਹਾ ਇਸ ਵੇਲੇ ਕਿ ਲੋਕਾਂ ਦੇ ਪੁਲਿਸ ਰੈਕੋਰਡ ਚੈੱਕ ਕੀਤੇ ਜਾ ਰਹੇ ਨੇ। ਠੀਕ ਹੈ ਜੀ। ਸੋ ਆਪਣੇ ਹੁਣ ਅਗਲੀ ਵਾਰ ਜੇ ਤੁਸੀਂ ਕਿਸੇ ਨੇ ਵੀਜ਼ਾ ਲਾਉਣਾ ਜਾਂ ਭੈਣ ਭਰਾ ਲਾਉਣਾ ਹੋਇਆ ਤਾਂ ਕੋਸ਼ਿਸ਼ ਕਰੋ ਕਿ ਜਿਹੜੀ ਪੁਲਿਸ ਰਿਪੋਰਟ ਆ ਉਹ ਵੀ ਨਾਲ ਹੀ ਲਾ ਦਿਓ ਵਿਜ਼ਟਰ ਵੀਜ਼ੇ ਦੇ। ਉਹਦਾ ਰੀਜ਼ਨ ਇਹੀ ਆ ਕਿ ਫਿਰ ਤੁਹਾਡਾ ਉਹ ਚੈਕਿੰਗ ਵਿੱਚ ਡਿਲੇ ਨਹੀਂ ਹੋਵੇਗਾ ਤੇ ਵੀਜ਼ਾ ਆਉਣ ਦੇ ਜਾਂ ਨਾ ਆਉਣ ਦੇ ਜਿਹੜਾ ਰਿਜ਼ਲਟ ਆਊਗਾ ਉਹ ਜਲਦੀ ਆ ਜਾਵੇਗਾ। ਸੋ ਜੇਕਰ ਤੁਸੀਂ ਵੀ ਇੰਡੀਆ ਤੋਂ ਕਿਤੇ ਵੀ ਬੈਠੇ ਹੋ, ਆਨਲਾਈਨ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਇੰਡੀਆ ਦੇ WhatsApp number ਤੇ ਜਾ ਕੇ ਮੈਸੇਜ ਕਰੋ ਜੀ ਵਿਜ਼ਿਟਰ, ਤੇ ਉੱਥੇ ਤੁਹਾਨੂੰ ਇੱਕ ਚੈੱਕ ਲਿਸਟ ਮਿਲ ਜਾਵੇਗੀ ਤੇ ਤੁਸੀਂ ਆਪਣਾ ਵੀਜ਼ਾ ਘਰੇ ਬੈਠੇ ਵੀ ਅਪਲਾਈ ਕਰ ਸਕਦੇ ਹੋ। ਦੋ ਦਫ਼ਤਰ ਨੇ, ਇੱਕ ਜ਼ੀਰਾ ਸ਼ਹਿਰ, ਇੱਕ ਮੋਹਾਲੀ ਦੇ ਵਿੱਚ ਹੈ ਜੀ। ਠੀਕ ਹੈ ਜੀ। ਰਸ਼ੀਆ ਤੇ ਯੂਕਰੇਨ ਦੀ ਜੰਗ ਪੂਰੀ ਦੁਨੀਆ ਨੂੰ ਪਤਾ, ਚੱਲਦੀ ਨੂੰ ਦੋ ਸਾਲ ਹੋ ਗਏ ਲਗਭਗ, ਤੇ ਇਹ ਮੈਨੂੰ ਲੱਗਦਾ ਨਹੀਂ ਕਿ ਵੀਹ ਸਾਲ ਮੁੱਕੂਗੀ ਇਹ, ਕਿਉਂਕਿ ਯੂਕਰੇਨ ਦੇ ਮਗਰ ਦੁਨੀਆ ਦੀਆਂ ਬਾਕੀ ਤਾਕਤਾਂ ਖੜੀਆਂ ਨੇ ਤੇ ਉਹ ਉਹਨੂੰ ਪੰਪ ਦੇ ਰਹੀਆਂ ਨੇ, ਪੈਸਾ ਦੇ ਰਹੀਆਂ ਨੇ, ਪਾਵਰ ਦੇ ਰਹੀਆਂ ਨੇ। ਤੇ ਰਸ਼ੀਆ ਜਿਹੜਾ ਹੈਗਾ ਵਾ ਉਹ ਆਪਦੇ ਆਪ ਨੂੰ ਪਹਿਲਾਂ ਰਾਜਾ ਸਮਝਦਾ ਤੇ ਝੁਕਣ ਨੂੰ ਉਹ ਵੀ ਤਿਆਰ ਨਹੀਂ। ਇਹਨਾਂ ਦਾ ਮੇਨ ਜਿਹੜਾ ਫੰਡਾ ਲੜਾਈ ਦਾ ਉਹ ਇਹ ਆ ਕਿ ਯੂਕਰੇਨ ਜਿਹੜਾ ਹੈਗਾ ਵਾ ਉਹ ਹੈਗਾ ਜੀ ਡੈਮੋਕ੍ਰੇਸੀ, ਜਿਹਨੂੰ VOTING system ਤੁਸੀਂ ਕਹਿੰਦੇ ਹੋ, ਵੋਟਾਂ ਵਾਲਾ ਸਿਸਟਮ, ਤੇ ਜਿਹੜਾ ਰਸ਼ੀਆ ਹੈਗਾ ਵਾ ਉਹ ਹੈਗਾ ਜੀ ਕਮਿਊਨਿਜ਼ਮ। ਇਹ ਲੜਾਈ ਦੋ ਧਰਤੀਆਂ ਦੀ ਨਹੀਂ ਗੀ, ਦੋ ਸਿਸਟਮਾਂ ਦੀ ਲੜਾਈ ਆ। ਕੈਨੇਡਾ, ਅਮਰੀਕਾ, ਇੰਗਲੈਂਡ, ਯੂਰਪ ਸਾਰੀਆਂ ਕੰਟਰੀਆਂ ਇਹ ਤਾਂ ਸਪੋਰਟ ਕਰ ਰਹੀਆਂ ਨੇ ਕਿਉਂਕਿ ਉਹ ਇੱਕ ਸਿਸਟਮ ਦੇ ਲੜ ਰਹੇ ਨੇ ਵਿੱਚ, ਉਹਦੇ ਡਿਫਰੈਂਸ ਸਿਸਟਮ ਦੇ ਵਿੱਚ।
ਪਿੱਛੇ ਜਿਹੇ ਖਬਰ ਇਹ ਆਈ ਸੀ ਕਿ ਜਿਹੜਾ ਯੂਕਰੇਨ ਆ, ਪਹਿਲਾਂ ਰਸ਼ੀਆ ਇੱਧਰ ਵੜਦਾ ਪਿਆ ਸੀਗਾ ਯੂਕਰੇਨ ਦੇ ਵਿੱਚ, ਤੇ ਹੁਣ ਯੂਕਰੇਨ ਰਸ਼ੀਆ 'ਚ ਵੜ ਗਿਆ ਸੀ, ਪਰ ਅੱਜ ਸਵੇਰੇ ਰਸ਼ੀਆ ਨੇ ਦੁਬਾਰਾ ਫਿਰ ਉਹਨਾਂ ਨੂੰ ਉੱਥੋਂ ਭਜਾ ਕੇ ਤੇ ਯੂਕਰੇਨ ਦੇ ਵਿੱਚ ਹੀ ਵਾੜ ਦਿੱਤਾ ਜੀ। ਇਹ ਹੁਣ ਲੜਾਈ ਕਿੱਧਰ ਨੂੰ ਜਾਵੇਗੀ ਆਉਣ ਵਾਲੇ ਸਮੇਂ ਦੇ ਵਿੱਚ, ਇਹਦੇ ਬਾਰੇ ਕੋਈ ਕੁਝ ਨਹੀਂ ਕਹਿ ਸਕਦਾ, ਪਰ ਪ੍ਰੈਡਿਕਸ਼ਨ ਇਹੀ ਹੈ ਕਿ ਇਹ ਛੇਤੀ ਮੁੱਕਣੀ ਨਹੀਂ। ਠੀਕ ਹੈ ਜੀ। ਸੋ ਟੋਰਾਂਟੋ ਦੇ ਜਿਹੜੀਆਂ ਜਿਹੜੇ ਨਵੇਂ ਆਏ ਬੰਦੇ ਹੁੰਦੇ ਸੀ ਨਾ, ਉਹ ਕਹਿੰਦੇ ਚੰਗਾ ਹੋਊਗਾ ਜੇ ਮਾਰਕੀਟ ਡਿੱਗੂ ਘਰਾਂ ਦੀ। ਇੰਡੀਆ ਦੇ ਵਿੱਚ ਨਾ ਕਈ ਬੰਦੇ ਇਹੋ ਜਿਹੇ ਹੁੰਦੇ ਸੀ, ਉਹ ਜੰਗ ਹੀ ਉਡੀਕੀ ਜਾਂਦੇ ਬੈਠੇ, ਚੰਗਾ ਹੋਊ ਜੰਗ ਲੱਗ ਜੂ, ਚੰਗਾ ਹੋਊ ਪਾਣੀ ਆ ਜੂ। ਇੱਕ ਦੂਜੇ ਦਾ ਭਲਾ ਤਾਂ ਇੱਕ ਦੂਜੇ ਦੀਆਂ ਖੈਰਾਂ ਦੇ ਵਿੱਚ ਹੀ ਆ। ਕੌਂਡੋ ਡਿੱਗ ਪਏ, ਘਰਾਂ ਦੀ ਮਾਰਕੀਟ ਡਿੱਗ ਪਈ, ਤੁਹਾਨੂੰ ਕੀ ਫਾਇਦਾ ਹੋਇਆ ਇਹਦੇ ਵਿੱਚ? ਸਿਰਫ ਇੱਕ ਫਰਸਟ੍ਰੇਸ਼ਨ ਸੀ ਨਾ ਇਕੱਲੀ ਕਿ ਫਲਾਨੇ ਬੰਦੇ ਇੰਨੇ ਪੈਸੇ ਬਣਾਈ ਜਾਂਦੇ, ਫਲਾਨੇ ਇੰਨੇ ਬਣਾਈ ਜਾਂਦੇ, ਅਸੀਂ ਲੇਟ ਹੋ ਗਏ, ਕਿਉਂ ਨਹੀਂ ਬਣਾਏ ਗਏ। ਜਦੋਂ ਤੁਹਾਨੂੰ ਮੌਕਾ ਮਿਲੂ, ਬਖਸ਼ਣਾ ਤੁਸੀਂ ਵੀ ਨਹੀਂ। ਉਹਦਾ ਚੰਗਾ ਉਹ ਨਹੀਂ ਜਿਹਨੂੰ ਮੌਕਾ ਨਹੀਂ ਮਿਲਿਆ, ਚੰਗਾ ਉਹ ਹੈ ਜਿਹਨੂੰ ਮੌਕਾ ਤਾਂ ਮਿਲਿਆ ਪਰ ਉਹ ਫਿਰ ਵੀ ਚੰਗਾ ਰਹਿ ਗਿਆ ਹੋਵੇ। ਸੋ ਇਸ ਕਰਕੇ ਹੁਣ ਖਬਰਾਂ ਇਹ ਆ ਰਹੀਆਂ, ਜਿਹੜੀ ਟੋਰਾਂਟੋ ਦੀ ਮਾਰਕੀਟ ਹੈਗੀ ਆ, ਉਹ ਜਿਹੜੇ ਕੌਂਡੋਜ਼ ਨੇ, ਕਿਸੇ ਬੰਦੇ ਨੇ ਇੱਕ ਪੁਆਇੰਟ ਪੰਜ ਮਿਲੀਅਨ ਦਾ ਲਿਸਟ ਕੀਤਾ ਸੀ, ਪਰ ਉਹ ਆਲਮੋਸਟ ਤਿੰਨ ਲੱਖ ਵੀਹ ਹਜ਼ਾਰ ਡਾਲਰ ਘੱਟ ਕੇ ਤਿੰਨ ਪੁਆਇੰਟ ਦੋ ਮਿਲੀਅਨ ਦਾ ਵਿਕਿਆ। ਇਹ ਖਬਰ ਚੰਗੀ ਹੈ ਜਾਂ ਮਾੜੀ ਹੈ? ਇਕਨੋਮੀ ਲਈ ਮਾੜੀ ਹੈ, ਬਾਇਰ ਲਈ ਚੰਗੀ ਹੈ। ਇਹਦੇ ਨਾਲ ਫਿਰ ਲੋਕ ਪੈਸਾ ਘੱਟ ਇਨਵੈਸਟ ਕਰਦੇ ਆ, ਜੋ ਡਰ ਜਾਂਦੇ ਆ, ਤੇ ਉਹਦੇ ਨਾਲ ਜਿਹੜੀਆਂ ਜੋਬਾਂ ਵਗੈਰਾ ਨੇ ਉਹ ਸਾਰੀਆਂ ਰੁਕ ਜਾਂਦੀਆਂ ਨੇ। ਸੋ ਲਓ ਜੀ, ਅੱਜ ਦੀਆਂ ਕੁਝ ਗੱਲਾਂ ਬਾਤਾਂ ਸਨ। ਦੁਬਾਰਾ ਫਿਰ ਤੁਹਾਨੂੰ ਦੱਸ ਦਈਏ ਕਿ ਖੁਸ਼ੀ ਮਨਾਓ ਤੇ ਹੱਸੋ ਗਾਓ। ਖੁਸ਼ੀ ਮਨਾਉਣੀ ਬਹੁਤ ਜ਼ਰੂਰੀ ਆ, ਤੇ ਖੁਸ਼ੀ ਕਿਤੇ ਬਾਹਰ ਨਹੀਂ ਹੈ, ਖੁਸ਼ੀ ਤੁਹਾਡੇ ਅੰਦਰ ਹੈ। ਮੈਂ ਕਿਸੇ ਖੁਸ਼ੀ ਕੁੜੀ ਦੀ ਗੱਲ ਨਹੀਂ ਕਰ ਰਿਹਾ, ਹੋ ਸਕਦਾ ਕਈ ਲੋਕਾਂ ਨੂੰ ਕੁੜੀਆਂ ਖੁਸ਼ੀ ਦਿੰਦੀਆਂ ਹੋਣ, ਪਰ ਇੱਕ ਖੁਸ਼ੀ ਹੈ ਜਿਹੜਾ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜਦੋਂ ਸਤਿਗੁਰੂ ਮਿਲ ਜਾਏਗਾ ਨਾ, ਫਿਰ ਇਹ ਖੁਸ਼ੀ ਤੁਹਾਡੇ ਅੰਦਰ ਰਵੇਗੀ, ਫਿਰ ਇਹ ਬਦਲੇਗੀ ਨਹੀਂ। ਖੁਸ਼ੀ ਮਨਾਓ, ਹੱਸੋ ਗਾਓ, ਹੱਸਣ ਖੇਡਣ ਮਨ ਕਾ ਚਾਓ। ਦੁਨੀਆ ਦੇ ਜਿੰਨੇ ਮਰਜ਼ੀ ਧਰਮ ਪੜ੍ਹ ਲਵੋ, ਇਹਨਾਂ ਸਾਰਿਆਂ ਧਰਮਾਂ ਦੇ ਵਿੱਚ ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦਾ, ਪਰ ਮੈਂ ਗੁਰਬਾਣੀ ਦੀ ਗੱਲ ਕਰਦਾ ਵਾਂ ਕਿ ਗੁਰਬਾਣੀ ਦੇ ਵਿੱਚ ਹੱਸਣ ਖੇਡਣ ਨੂੰ ਬੜੀ ਮਹਾਨਤਾ ਦਿੱਤੀ ਹੋਈ ਆ, ਕਿਉਂਕਿ ਜਿਹੜਾ ਰੱਬ ਹੈ, ਪਰਮਾਤਮਾ ਹੈ, ਉਹ ਖੁਸ਼ੀਆਂ ਦੇ ਵਿੱਚ ਆ, ਦੁੱਖਾਂ ਦੇ ਵਿੱਚ ਨਹੀਂ। ਜਿਹੜੇ ਮੋਸਟਲੀ ਦੂਜੇ ਧਰਮ ਨੇ ਉਹ ਤੁਹਾਨੂੰ ਕਹਿੰਦੇ ਉਦਾਸ ਰਹੋ, ਰੱਬ ਮਿਲੂਗਾ। ਨਹੀਂ, ਰੱਬ ਤੁਹਾਨੂੰ ਹੱਸਣ ਖੇਡਣ 'ਚ ਮਿਲਣਾ ਵਾ। ਐਵੇਂ ਨਾ ਤੰਗਦਿਲੀ ਵਿਖਾਓ। ਤੰਗਦਿਲੀ ਇਕੱਲੀ ਪੈਸੇ ਦੀ ਨਹੀਂ ਹੁੰਦੀ, ਤੰਗਦਿਲੀ ਵਿਚਾਰਾਂ ਦੀ ਵੀ ਹੋ ਸਕਦੀ ਆ, ਤੰਗਦਿਲੀ ਇੱਕ ਦੂਜੇ ਨੂੰ ਮਿਲਣ ਦੀ ਵੀ ਹੋ ਸਕਦੀ ਆ। ਇੱਕ ਵਾਰੀ ਕੀ ਹੋਇਆ ਕਿ ਕਿਸੇ ਬੰਦੇ ਨੇ, ਕੋਈ ਦੋ ਦੋਸਤ ਸਨ, ਇੱਕ ਬੰਦਾ ਹਸਪੀਟਲ ਦੇ ਚਲੇ ਗਿਆ, ਬਿਮਾਰ ਸੀ ਬਹੁਤ ਜ਼ਿਆਦਾ। ਦੂਜੇ ਬੰਦੇ ਨੇ ਆਪਦੀ ਯਾਰੀ ਨਿਭਾਉਂਦਿਆਂ ਹੋਇਆਂ ਉਹਨੂੰ ਬਹੁਤ ਸਾਰਾ ਟਾਈਮ ਅਤੇ ਬਹੁਤ ਸਾਰੀ ਉਹਦੀ ਸੇਵਾ ਕੀਤੀ।
ਜਿਹੜਾ ਬੰਦਾ ਹਸਪਤਾਲ ਦੇ ਵਿੱਚ ਸੀਗਾ, ਉਹ ਬੜਾ ਓਵਰਵੈਲਮਡ ਸੀਗਾ ਵੀ ਯਾਰ ਮੇਰਾ ਦੋਸਤ ਆ, ਇਹਨੇ ਮੇਰੀ ਬੜੀ ਹੈਲਪ ਕੀਤੀ। ਉਹ ਕਹਿੰਦਾ ਜੇ ਤੂੰ ਮੇਰੇ ਤੋਂ ਪੈਸੇ ਲਏ ਹੁੰਦੇ ਨਾ, ਤੂੰ ਮੈਨੂੰ ਪੈਸੇ ਦਿੱਤੇ ਹੁੰਦੇ, ਤਾਂ ਮੈਂ ਤੈਨੂੰ ਪੈਸੇ ਦੇ ਕੇ ਵਾਪਸ ਮੈਂ ਤੇਰਾ ਅਹਿਸਾਨ ਲਾਹ ਦੇਣਾ ਸੀ, ਪਰ ਜੋ ਤੂੰ ਮੇਰੇ ਲਈ ਆਹ ਕੀਤਾ ਨਾ, ਜੋ ਤੂੰ ਮੇਰੇ ਲਈ ਖੜਾ ਵਾ, ਇਹਦਾ ਮੈਂ ਅਹਿਸਾਨ ਕਿਸੇ ਪੈਸਿਆਂ 'ਚ ਨਹੀਂ ਮੋੜ ਪਾਵਾਂਗਾ। ਸੋ ਤੰਗ ਦਿਲੀ ਨਾ ਵਿਖਾਇਆ ਕਰੋ, ਇੱਕ ਦੂਜੇ ਲਈ ਖੜਿਆ ਕਰੋ, ਇੱਕ ਦੂਜੇ ਦਾ ਸਾਥ ਦਿਆ ਕਰੋ ਜਿੰਨਾ ਵੀ ਹੋ ਸਕਦਾ, ਤੇ ਉਸ ਦਾਤੇ ਦਾ ਸ਼ੁਕਰ ਮਨਾਇਆ ਕਰੋ। ਇਹ ਮਸਤੀ ਮਸਤ ਮਲੰਗਾਂ ਦੀ ਸੀ ਜੀ, ਕੁਦਰਤ ਦੇ ਰੰਗਾਂ ਦੀ ਗੱਲ ਕੀਤੀ। ਕੁਝ ਖਬਰਾਂ ਬਾਹਰ ਦੀਆਂ ਸਨ, ਕੁਝ ਖਬਰਾਂ ਅੰਦਰ ਦੀਆਂ ਸਨ। ਅੱਜ ਮੇਰਾ ਗਲਾ ਕੋਈ ਬੜਾ ਸਾਥ ਨਹੀਂ ਦੇ ਰਿਹਾ, ਨਹੀਂ ਤਾਂ ਹੋ ਸਕਦਾ ਪੰਦਰਾਂ ਮਿੰਟ ਆਪਾਂ ਹੋਰ ਲਾ ਲੈਂਦੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਪ੍ਰੋਗਰਾਮ ਬਾਅਦ ਰਿਕਾਰਡਿੰਗ ਹੋ ਕੇ ਵੀ ਚੱਲ ਪਵੇਗਾ ਤੁਹਾਡੇ ਲਈ ਥਾਵਾਂ ਦੇ ਉੱਪਰ, ਕਈ ਥਾਂ ਫੇਸਬੁੱਕ ਦੇ ਉੱਪਰ ਇਹ ਉਹ ਚੱਲ ਪਵੇਗਾ ਹਰ ਪਾਸੇ। ਸੋ ਤੁਸੀਂ ਉੱਥੇ ਵੀ ਦੇਖ ਸਕਦੇ ਹੋ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਕੁਦਰਤ ਦੇ ਇਸ ਸੁਨੇਹੇ ਨੂੰ ਆਪਦੇ ਸੰਗੀ ਸਾਥੀਆਂ ਨਾਲ ਸ਼ੇਅਰ ਕਰਿਆ ਕਰੋ। ਦੁਨੀਆ ਦੇ ਉੱਪਰ ਨੈਗੇਟਿਵਿਟੀ ਬਹੁਤ ਵੱਧਦੀ ਜਾ ਰਹੀ ਆ, ਦੁਨੀਆ ਦੇ ਉੱਪਰ ਲੱਤਾਂ ਖਿੱਚਣ ਵਾਲੇ ਲੋਕ ਬਹੁਤ ਨੇ, ਉਹਨਾਂ ਦੀ ਰੂਹ ਦੀ ਖੁਰਾਕ ਉਹ ਹੈ, ਪਰ ਫਕੀਰਾਂ ਦੀ ਰੂਹ ਦੀ ਖੁਰਾਕ ਇਹੀ ਆ ਕਿ ਅਸੀਂ ਤਾਂ ਸਿਰਫ ਮਸਤੀ ਮਨਾਉਣ ਆਏ ਹਾਂ ਧਰਤੀ ਦੇ ਉੱਪਰ। ਇਸੇ ਲਈ ਇਸ ਪ੍ਰੋਗਰਾਮ ਦਾ ਨਾਮ ਮਸਤੀ ਰੱਖਿਆ ਸੀ। ਤੇ ਕਦੋਂ ਰੱਖਿਆ ਸੀ? ਦੋ ਹਜ਼ਾਰ ਚਾਰ ਦੇ ਵਿੱਚ। ਦੋ ਹਜ਼ਾਰ ਚਾਰ 'ਚ ਇਹ ਪ੍ਰੋਗਰਾਮ ਸ਼ੁਰੂ ਕੀਤਾ ਸੀ ਅਸੀਂ। ਪੂਰੀ ਕੈਨੇਡਾ ਦਾ ਵੇਖਿਆ ਜਾਣ ਵਾਲਾ ਸਭ ਤੋਂ ਵੱਡਾ ਪ੍ਰੋਗਰਾਮ ਸੀ ਮਸਤੀ ਟੈਲੀਵਿਜ਼ਨ, ਤੇ ਬਹੁਤ ਲੋਕਾਂ ਨੇ ਪਿਆਰ ਦਿੱਤਾ ਸੀ। ਹੁਣ ਇਹ ਸੋਸ਼ਲ ਮੀਡੀਆ ਦੇ ਰਾਹੀਂ ਤੁਹਾਡੇ ਤੱਕ ਪਹੁੰਚਣ ਲੱਗ ਪਿਆ ਹੈ। ਸੋ ਕੋਸ਼ਿਸ਼ ਕਰਾਂਗੇ ਕਿ ਮਸਤੀ ਵਾਲੇ ਰੰਗ ਦੇ ਵਿੱਚ ਰੰਗੇ, ਇਹ ਨਹੀਂ ਹੈ ਕਿ ਪ੍ਰੋਗਰਾਮ ਦਾ ਨਾਮ ਰੱਖਿਆ ਹੱਸਦਾ ਪੰਜਾਬ ਤੇ ਲੋਕ ਇੱਥੇ ਰੋਂਦੇ ਤੁਰੇ ਫਿਰਨ। ਮੈਂ ਸਦਕੇ ਜਾਂਦਾ ਹੁੰਦਾ ਨਾਮ ਰੱਖਣ ਵਾਲਿਆਂ ਦੇ ਕਿ ਜੇ ਤੁਸੀਂ ਲੋਕਾਂ ਨੂੰ ਰਵਾਉਣਾ ਹੀ ਆ ਪ੍ਰੋਗਰਾਮ ਤੇ ਲਿਆ ਕੇ, ਤਾਂ ਫਿਰ ਰੋਂਦਾ ਪੰਜਾਬ ਰੱਖੋ, ਹੱਸਦਾ ਪੰਜਾਬ ਕਿਉਂ ਰੱਖਿਆ ਤੁਸੀਂ ਵੀ? ਜਾਂ ਤੁਸੀਂ ਇਹੋ ਜਿਹੇ ਨਾਂ ਕਿਉਂ ਰੱਖੇ ਹੋਏ ਆ ਜਿਹੜੇ ਤੁਹਾਡੇ ਪ੍ਰੋਗਰਾਮਾਂ ਜਾਂਦੇ ਨਹੀਂ ਗੇ ਜਾਂ ਤੁਹਾਡੀ ਸੋਚ ਨਾਲ ਨਹੀਂ ਜਾਂਦੇ? ਪਰ ਕੁਦਰਤ ਦਾ ਬਖਸ਼ਿਆ ਹੋਇਆ ਇਹ ਮਾਣ ਹੈ। ਇਸ ਪ੍ਰੋਗਰਾਮ ਦਾ ਨਾਮ ਹੈ ਮਸਤੀ। ਗਰੀਬਾਂ ਵਾਲੀ ਮਸਤੀ ਨਹੀਂ। ਇਹ ਕਹਿਣਾ ਸ਼ਾਹਿਦ ਅਨਵਰ ਆਉਂਦਾ ਟਿਕਟੌਕ ਦੇ ਉੱਪਰ, ਉਹ ਕਹੂਗਾ ਉਹ ਗਰੀਬੋ। ਇਹ ਡਾਇਲਾਗ ਮੇਰਾ ਸੀਗਾ, ਇਹ ਡਿਕਸ਼ਨਰੀ ਲਿਖਿਆ ਹੈ ਮੇਰੀ ਦੇ ਵਿੱਚ, ਮੇਰੀ ਇੱਕ ਡਿਕਸ਼ਨਰੀ ਬਣਾਈ ਹੋਈ ਆ। ਮੈਂ ਕਹਿੰਦਾ ਹੁੰਦਾ ਸੀ, ਮੇਰੇ ਨਾਲ ਦੇ ਕਹਿੰਦੇ ਉਹ ਗਰੀਬੋ, ਪੈਸਿਆਂ ਕਰਕੇ ਨਹੀਂ ਮੈਂ ਕਹਿੰਦਾ ਹੁੰਦਾ ਸੀ। ਗਿਆਨ ਵਿਆਹੁਣੇ ਲੋਕ, ਜੇ ਕੋਈ ਨੂੰ ਪਿਆਰ ਨਾਲ ਵੀ ਗਰੀਬ ਕਹਿਣਾ ਤੇ ਹੰਕਾਰ ਵੱਲੋਂ ਗਰੀਬ ਹੈ ਤੂੰ, ਮਨ ਨੀਵਾਂ ਮਤ ਉੱਚੀ ਹੈ ਤੇਰੀ, ਤਾਂ ਹੀ ਤੈਨੂੰ ਗਰੀਬ ਨਾਲ ਨਵਾਜ਼ਿਆ ਗਿਆ। ਗਰੀਬ ਨਵਾਜ਼ ਹੀ ਕਹਿੰਦੇ ਆਪਾਂ। ਸੋ ਇਸ ਕਰਕੇ ਇਸ ਪ੍ਰੋਗਰਾਮ ਦਾ ਨਾਮ ਮਸਤੀ ਹੈ ਤੇ ਮਸਤੀ ਵਿੱਚ ਰੰਗ ਕੇ ਜਾਇਆ ਕਰਾਂਗੇ। ਇਸ ਸਰੀਰ ਨੇ ਜ਼ਿੰਮੇਵਾਰੀ ਲਈ ਹੈ, ਨਾ ਹਉ ਕੀਆ ਨਾ ਕਰੇਂਗੇ ਨਾ ਕੁਝ ਕਰੇ ਕਬੀਰ, ਜੋ ਕੀਆ ਹਰ ਕਹੇ ਹਰ ਕਰੇ ਲੋਕ ਕਹੇ ਕਬੀਰ ਕਬੀਰ ਕਬੀਰ। ਆਪਾਂ ਕੁਛ ਨਹੀਂ ਕਰਨ ਵਾਲੇ, ਕਰੇ ਕਰਾਵੇ ਆਪੇ ਆਪ, ਮਾਨਸ ਕੇ ਕੁਝ ਨਹੀਂ ਹਾਥ। ਤੁਸੀਂ ਸਿਰਫ ਕੁਦਰਤ ਨੂੰ ਜਿੰਨੀ ਜਲਦੀ ਸਮਝ ਕੇ ਉਹਦੇ ਰੰਗਾਂ ਦੇ ਵਿੱਚ ਜਿਉਣ ਲੱਗ ਪਓਗੇ, ਓਨੇ ਹੀ ਸੌਖੇ ਰਹੋਗੇ। ਧੰਨਵਾਦ। ਨਾਨਕ ਫਿੱਕਾ ਬੋਲੀਐ ਤਨ ਮਨ ਫਿੱਕਾ ਹੋਏ।